ਬਲ ਸਾਹਿਬ, ਅੱਜ ਹੋਲੀ ਹੈਗੀ ਆ, ਨਾਕੇ ਲਗਾਏ ਗਏ, ਤੁਹਾਨੂੰ ਕਿਸ ਤਰ੍ਹਾਂ ਉਹ?
ਬੇਸਿਕਲੀ ਅੱਜ ਸਾਡੀ ਏਰੀਆ ਡੋਮੀਨੈਂਸ ਵਾਲਾ ਕੰਮ ਹੈ ਜੀ। ਬਸ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਜਿਹੜੇ ਆਪਣੇ ਆਰਾਮ ਨਾਲ ਹੋਲੀ ਮਨਾ ਰਹੇ ਆ ਤੇ ਅ, ਕੀ ਕਹਿੰਦੇ, ਵਧੀਆ ਢੰਗ ਨਾਲ ਮਨਾ ਰਹੇ ਆ, ਉਹਨਾਂ ਨੂੰ ਪੁਲਿਸ ਦਾ ਅ, ਵੱਲੋਂ ਸਾਰਿਆਂ ਨੂੰ ਤੇ Mohali ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਹੋਲੀ ਦੀਆਂ ਮੁਬਾਰਕਾਂ ਤੁਹਾਨੂੰ। ਪਰ ਜਿਹੜੇ ਹੁੱਲੜਬਾਜ਼ ਆ, ਉਹਨਾਂ ਲਈ ਅਸੀਂ ਅ, ਸਾਰੇ ਸਿਟੀ ਸੀਲਿੰਗ ਕੀਤੀ ਹੋਈ ਹੈ, ਨਾਕਾਬੰਦੀ ਕੀਤੀ ਹੋਈ ਹੈ, ਜਿਹਦੇ ਵਿੱਚ ਪੈਰਾਮਿਲਟਰੀ ਫੋਰਸਸ ਵੀ ਲਈਆਂ, ਏਆਰਪੀ ਟੀਮਾਂ ਵੀ ਲਈਆਂ ਹੋਈਆਂ। ਅੱਡ ਅੱਡ ਸਾਡੇ ਏਰੀਏ ਦੇ ਵਿੱਚ, ਡੀਐਸਪੀ ਸਿਟੀ ਟੂ ਦੇ ਏਰੀਏ 'ਚ ਅ, ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਹੈ।
ਸਰ, ਕਿੰਨੇ ਕੁ ਆਪਣੇ ਸਿਕਿਉਰਿਟੀ ਲਗਾਏ ਜਾਂਦੇ?
ਅਹ ਮੇਰੇ ਖਿਆਲ ਨਾਲ ਸੌ ਬੰਦਾ ਸਾਡੇ ਏਰੀਏ 'ਚ ਹੀ ਲੱਗਾ ਹੋਊਗਾ, ਅਹ ਜਿਹਦੇ ਵਿੱਚ ਸੋਹਾਣਾ, I T city ਗਿਆਰਾਂ ਫੇਜ਼ ਤੇ ਅੱਠ ਫੇਜ਼ ਤੇ ਬਾਕੀ ਜ਼ਿਲ੍ਹੇ ਦੇ ਜੋ ਮਾਨਯੋਗ ਐਸਐਸਪੀ ਸਾਹਿਬ Mohali ਦੀਆਂ ਦਿਸ਼ਾ ਨਿਰਦੇਸ਼ ਤੇ ਸਿਟੀ ਸੀਲਿੰਗ ਵੀ ਹੈ, ਡਿਸਟ੍ਰਿਕਟ ਸੀਲਿੰਗ ਵੀ ਹੈ ਤੇ ਇੰਟਰ ਸਟੇਟ ਸੀਲਿੰਗ ਵੀ ਹੈ, ਕਿਉਂਕਿ ਸਾਡੇ ਨਾਲ ਇੱਧਰ ਚੰਡੀਗੜ੍ਹ ਲੱਗਦਾ ਹੈ ਤੇ ਉੱਧਰੋਂ ਹਰਿਆਣਾ ਵੀ ਲੱਗਦਾ ਹੈ ਤੇ ਇੱਧਰੋਂ ਹਿਮਾਚਲ ਸਿਸਵਾਂ ਵੱਲੋਂ, ਤੇ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅਸੀਂ ਸਾਰਾ ਇੱਥੇ ਨਾਕਾਬੰਦੀ ਸਵੇਰ ਤੋਂ ਹੀ ਕੀਤੀ ਹੋਈ ਹੈ, ਸਵੇਰੇ ਅੱਠ ਵਜੇ ਤੋਂ।
ਸਰ, ਗੱਡੀਆਂ ਗੁੱਡੀਆਂ ਵੀ ਕੋਈ ਬਾਉਂਡ ਕੀਤੇ ਗਏ?
ਹਾਂਜੀ, ਕਾਫੀ ਗੱਡੀਆਂ ਅਸੀਂ ਬਾਊਂਡ ਕੀਤੀਆਂ, ਚਲਾਨ ਵੀ ਕੱਟੇ ਆ ਤੇ ਇਹ ਇਹਨਾਂ ਦਾ ਵੇਰਵਾ ਤੁਹਾਨੂੰ ਅਸੀਂ ਸ਼ਾਮ ਨੂੰ ਐਂਡ ਆਫ the ਡੇ ਸਾਰਾ ਦਿਆਂਗੇ।
ਬਲ ਸਾਹਿਬ, ਅੱਜ ਹੋਲੀ ਹੈਗੀ ਆ, ਨਾਕੇ ਲਗਾਏ ਗਏ, ਤੁਹਾਨੂੰ ਕਿਸ ਤਰ੍ਹਾਂ ਉਹ?
ਬੇਸਿਕਲੀ ਅੱਜ ਸਾਡੀ ਏਰੀਆ ਡੋਮੀਨੈਂਸ ਵਾਲਾ ਕੰਮ ਹੈ ਜੀ। ਬਸ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਜਿਹੜੇ ਆਪਣੇ ਆਰਾਮ ਨਾਲ ਹੋਲੀ ਮਨਾ ਰਹੇ ਆ ਤੇ ਅ, ਕੀ ਕਹਿੰਦੇ, ਵਧੀਆ ਢੰਗ ਨਾਲ ਮਨਾ ਰਹੇ ਆ, ਉਹਨਾਂ ਨੂੰ ਪੁਲਿਸ ਦਾ ਅ, ਵੱਲੋਂ ਸਾਰਿਆਂ ਨੂੰ ਤੇ Mohali ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਹੋਲੀ ਦੀਆਂ ਮੁਬਾਰਕਾਂ ਤੁਹਾਨੂੰ। ਪਰ ਜਿਹੜੇ ਹੁੱਲੜਬਾਜ਼ ਆ, ਉਹਨਾਂ ਲਈ ਅਸੀਂ ਅ, ਸਾਰੇ ਸਿਟੀ ਸੀਲਿੰਗ ਕੀਤੀ ਹੋਈ ਹੈ, ਨਾਕਾਬੰਦੀ ਕੀਤੀ ਹੋਈ ਹੈ, ਜਿਹਦੇ ਵਿੱਚ ਪੈਰਾਮਿਲਟਰੀ ਫੋਰਸਸ ਵੀ ਲਈਆਂ, ਏਆਰਪੀ ਟੀਮਾਂ ਵੀ ਲਈਆਂ ਹੋਈਆਂ। ਅੱਡ ਅੱਡ ਸਾਡੇ ਏਰੀਏ ਦੇ ਵਿੱਚ, ਡੀਐਸਪੀ ਸਿਟੀ ਟੂ ਦੇ ਏਰੀਏ 'ਚ ਅ, ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਹੈ।
ਸਰ, ਕਿੰਨੇ ਕੁ ਆਪਣੇ ਸਿਕਿਉਰਿਟੀ ਲਗਾਏ ਜਾਂਦੇ?
ਅਹ ਮੇਰੇ ਖਿਆਲ ਨਾਲ ਸੌ ਬੰਦਾ ਸਾਡੇ ਏਰੀਏ 'ਚ ਹੀ ਲੱਗਾ ਹੋਊਗਾ, ਅਹ ਜਿਹਦੇ ਵਿੱਚ ਸੋਹਾਣਾ, I T city ਗਿਆਰਾਂ ਫੇਜ਼ ਤੇ ਅੱਠ ਫੇਜ਼ ਤੇ ਬਾਕੀ ਜ਼ਿਲ੍ਹੇ ਦੇ ਜੋ ਮਾਨਯੋਗ ਐਸਐਸਪੀ ਸਾਹਿਬ Mohali ਦੀਆਂ ਦਿਸ਼ਾ ਨਿਰਦੇਸ਼ ਤੇ ਸਿਟੀ ਸੀਲਿੰਗ ਵੀ ਹੈ, ਡਿਸਟ੍ਰਿਕਟ ਸੀਲਿੰਗ ਵੀ ਹੈ ਤੇ ਇੰਟਰ ਸਟੇਟ ਸੀਲਿੰਗ ਵੀ ਹੈ, ਕਿਉਂਕਿ ਸਾਡੇ ਨਾਲ ਇੱਧਰ ਚੰਡੀਗੜ੍ਹ ਲੱਗਦਾ ਹੈ ਤੇ ਉੱਧਰੋਂ ਹਰਿਆਣਾ ਵੀ ਲੱਗਦਾ ਹੈ ਤੇ ਇੱਧਰੋਂ ਹਿਮਾਚਲ ਸਿਸਵਾਂ ਵੱਲੋਂ, ਤੇ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅਸੀਂ ਸਾਰਾ ਇੱਥੇ ਨਾਕਾਬੰਦੀ ਸਵੇਰ ਤੋਂ ਹੀ ਕੀਤੀ ਹੋਈ ਹੈ, ਸਵੇਰੇ ਅੱਠ ਵਜੇ ਤੋਂ।
ਸਰ, ਗੱਡੀਆਂ ਗੁੱਡੀਆਂ ਵੀ ਕੋਈ ਬਾਹਰ ਕਰਕੇ ਗਈ?
ਹਾਂਜੀ, ਕਾਫੀ ਗੱਡੀਆਂ ਅਸੀਂ ਬਾਊਂਡ ਕੀਤੀਆਂ, ਚਲਾਨ ਵੀ ਕੱਟੇ ਹੈ ਤੇ ਇਹ ਇਹਨਾਂ ਦਾ ਵੇਰਵਾ ਤੁਹਾਨੂੰ ਅਸੀਂ ਸ਼ਾਮ ਨੂੰ ਐਂਡ ਆਫ the ਡੇ ਸਾਰਾ ਦਿਆਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।